ਸਥਾਨਕ ਸ਼ਹਿਰ ਭਵਾਨੀਗੜ੍ਹ ਦੇ ਨੇੜਲੇ ਪਿੰਡ ਭੱਟੀਵਾਲ ਕਲਾਂ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਪੰਜਾਬੀ ਸੱਭਿਆਚਾਰਕ ਸਮਾਗਮ ਕੀਤਾ ਗਿਆ। ਵਿਸ਼ੇਸ਼ ਤੌਰ ਤੇ ਪੰਜਾਬੀ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਵਾਲੇ ਪਾਲ ਸਿੰਘ ਸਮਾਓ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਪੰਜਾਬੀ ਬੋਲੀਆਂ ਗਾਈਆਂ ਗਈਆਂ ਅਤੇ ਪਿੰਡ ਦੀਆਂ ਔਰਤਾਂ ਵੱਲੋਂ ਇਕੱਤਰਿਤ ਹੋ ਕੇ ਗਿੱਧੇ ਕੀਤੇ ਗਏ ਅਤੇ ਪੁਰਾਣੀਆਂ ਸਹੇਲੀਆਂ ਆਪਸ ਵਿੱਚ ਮਿਲੀਆਂ ਅਤੇ ਖੁਸ਼ੀਆਂ ਸਾਂਝੀਆਂ ਕੀਤੀਆਂ ਗਈਆਂ।
ਚੰਗਾ ਲੱਗਿਆ ਸਾਨੂੰ, ਸਾਡੇ ਲਈ ਖੁਸ਼ੀ ਦੀ ਗੱਲ ਹੈ ਵੀ ਪਿੰਡ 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 ਦੇ ਵਿੱਚ ਇਹ ਜਿਹੜੀਆਂ ਤੀਆਂ ਨੇ, ਧੀਆਂ ਦਾ ਮਿਲਾਪ ਆ, ਉਹ ਕਰਵਾਇਆ ਜਾ ਰਿਹਾ। ਤਾਂ ਮੈਨੂੰ ਲੱਗਦਾ ਸਾਡੇ ਸਾਰੇ ਪੰਜਾਬ ਵਾਸੀਆਂ ਨੂੰ, ਹਨਾ, ਤੇ ਹਾਂ ਆਪਣੇ ਪਿੰਡ ਦੇ ਵਿੱਚ, ਹਰ ਪਿੰਡ ਦੇ ਵਿੱਚ ਇਹ ਜਿਹੜਾ ਮਾਵਾਂ ਧੀਆਂ ਦਾ ਮਿਲਾਪ ਆ, ਉਹ ਕਰਾਉਣਾ ਚਾਹੀਦਾ, ਕਿਉਂਕਿ ਇਹਦੇ ਨਾਲ ਸਾਡੇ ਪੰਜਾਬ ਦੀ ਆਪਸ 'ਚ ਭਾਈਚਾਰਕ ਸਾਂਝ ਵੱਧਦੀ ਆ, ਸਾਡੀਆਂ ਬੱਚਿਆਂ ਨੂੰ ਸਾਡੇ ਰੀਤਾਂ ਰਿਵਾਜਾਂ ਦਾ ਪਤਾ ਲੱਗਦਾ, ਸਾਡੇ ਰਿਸ਼ਤਿਆਂ ਦਾ ਪਤਾ ਲੱਗਦਾ। ਸੋ ਇੱਥੇ ਆ ਕੇ ਅੱਜ ਬਹੁਤ ਚੰਗਾ ਲੱਗਿਆ। ਵਧਾਈ ਦੇ ਪਾਤਰ ਹੈ ਸਰਪੰਚ ਸਾਹਿਬ ਤੇ ਸਾਰੇ ਸਹਿਯੋਗੀ ਉਹਨਾਂ ਦੇ।
ਪਾਲ ਜੀ, ਕਿਸ ਤਰੀਕੇ ਦੇਖਦੇ ਹੋ, ਲਗਾਤਾਰ ਅਸੀਂ ਗੱਲ ਕਰੀਏ ਸੱਭਿਆਚਾਰ ਦੀ, ਘਟਦਾ ਜਾ ਰਿਹਾ, ਇੱਕ ਪਾਸੇ ਨੌਜਵਾਨ ਨੇ ਜਿਹੜੇ ਵਿਦੇਸ਼ਾਂ ਵੱਲ ਰੁਖ ਕਰ ਰਹੇ ਨੇ, ਪਰ ਜਦੋਂ ਇੱਥੇ ਅਜਿਹੇ ਪ੍ਰੋਗਰਾਮ ਹੁੰਦੇ ਨੇ ਤਾਂ ਲੱਗਦਾ ਨਹੀਂ ਉਹ ਪੁਰਾਣਾ
ਅਸੀਂ ਤਾਂ ਬੜਾ ਲੰਬਾ ਉਦਮ ਕਰ ਰਹੇ ਹਾਂ। ਅਸੀਂ ਆਪ ਉਦਮ ਕਰ ਰਹੇ ਹਾਂ। ਅਸੀਂ ਆਪ ਇਹ ਤੀਆਂ ਨੂੰ ਮੁੜ ਸੁਰਜੀਤ ਕੀਤਾ। ਅਸੀਂ ਖੁਦ ਜਾ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ, ਮੈਂ ਹੁਣੇ ਬੀਤੇ ਦਿਨੀ ਮੈਂ ਆਸਟ੍ਰੇਲੀਆ ਤੋਂ ਆਇਆ, ਹਰ ਜਗ੍ਹਾ ਜਿੱਥੇ ਵੀ ਜਾਂਦੇ ਹਾਂ, ਅਸੀਂ ਸਾਡੀ ਪੰਜਾਬੀ ਮਾਂ ਬੋਲੀ ਤੇ ਪੰਜਾਬੀ ਕਲਚਰ ਦੀ ਅਸੀਂ ਗੱਲ ਕਰਦੇ ਹਾਂ। ਸੋ ਪੰਜਾਬ ਦੇ ਵਿੱਚ ਇਹ ਨਹੀਂ ਕਹਿ ਸਕਦੇ ਆਪਾਂ ਵੀ ਵਿਰਸਾ ਖਤਮ ਹੁੰਦਾ ਜਾ ਰਿਹਾ ਜਾਂ ਸੱਭਿਆਚਾਰ ਘਟਦਾ ਜਾ ਰਿਹਾ, ਨਹੀਂ, ਸਾਡੀ ਨੌਜਵਾਨ ਪੀੜ੍ਹੀ ਮੁੜ ਇਹਨਾਂ ਚੀਜ਼ਾਂ ਵੱਲ ਮੁੜ ਰਹੀ ਹੈ। ਇਹ ਸਾਰੀਆਂ ਰੀਤਾਂ ਤੇ ਰੀਤੀ ਰਿਵਾਜ ਸਾਰੇ ਮੁੜ ਸੁਰਜੀਤ ਹੋ ਰਹੇ ਨੇ। ਸਾਨੂੰ ਬਹੁਤ ਖੁਸ਼ੀ ਹੈ ਵੀ ਜਿਹੜੇ ਉਦਮ ਦੇ ਲਈ ਅਸੀਂ ਆਏ ਸੀ, ਉਹਦੇ ਵਿੱਚ ਕਾਫੀ ਹੱਦ ਤੱਕ ਸਫਲ ਹੋਏ।
ਤੁਸੀਂ ਵੀ ਬਹੁਤ ਵਾਕਫ ਹੋਏ ਉਰੇ ਮਾਤਾਵਾਂ ਨਾਲ, ਠੀਕ ਹੈ, ਭੈਣਾਂ ਨਾਲ, ਤਾਂ ਬਹੁਤ ਦੂਰੋਂ ਜਿਹੜੀਆਂ ਵਿਆਹੀਆਂ ਗਈਆਂ ਤਾਂ ਉਹ ਵੀ ਅੱਜ ਇੱਥੇ ਆਈਆਂ, ਤਾਂ ਉਹਨਾਂ ਨੂੰ ਵੀ ਬੜੀ ਵੱਡੀ ਖੁਸ਼ੀ ਮਿਲੀ ਹੋਣੀ।
ਬਿਲਕੁਲ ਜੀ, ਕਿਉਂਕਿ ਹਰ ਇੱਕ ਧੀ ਚਾਹੁੰਦੀ ਹੈ ਮੈਂ ਆਪਣੇ ਪੇਕੇ ਪਿੰਡ ਜਾਵਾਂ, ਪੇਕੇ ਪਿੰਡ ਜਾ ਕੇ ਆਪਣੀਆਂ ਸਖੀਆਂ ਸਹੇਲੀਆਂ, ਚਾਚੀਆਂ ਤਾਈਆਂ ਦੇ ਨਾਲ ਨੱਚੀਏ ਟੱਪੀਏ, ਹਨਾ, ਤੇ ਖੁਸ਼ੀ ਮਨਾਈਏ। ਤਾਂ ਅੱਜ ਇੱਥੇ ਤੁਸੀਂ ਆਪ ਹੀ ਦੇਖਿਆ ਸੀ ਕਿਵੇਂ ਬਜ਼ੁਰਗ ਮਾਤਾਵਾਂ ਕਿੰਨੇ ਆਪਣੇ ਅੰਦਰਲੇ ਗੁਆਰ ਕੱਢ ਰਹੀਆਂ ਸੀ, ਨੱਚ ਵੀ ਰਹੀਆਂ ਸੀ ਤੇ ਰੋ ਵੀ ਰਹੀਆਂ ਸੀ, ਹਨਾ। ਇਹ ਤੀਆਂ ਦੇ ਵਿੱਚ ਇਕੱਲਾ ਨੱਚਣਾ ਪੀਂਘਾਂ ਝੂਟਣਾ ਨਹੀਂ ਹੁੰਦਾ, ਉਹਦੇ ਵਿੱਚ ਉਹਨਾਂ ਦੇ ਅੰਦਰਲੇ ਦਰਦਾਂ ਦੀ ਵੀ ਗੱਲ ਹੁੰਦੀ ਹੈ, ਉਹਨਾਂ ਦੀਆਂ ਫੀਲਿੰਗਾਂ ਦੀ ਵੀ ਗੱਲ ਹੁੰਦੀ ਹੈ, ਉਹਨਾਂ ਦੇ ਜਜ਼ਬਾਤਾਂ ਦੀ ਵੀ ਗੱਲ ਹੁੰਦੀ ਹੈ, ਜਿਹੜੀ ਅੱਜ ਤੁਸੀਂ ਪ੍ਰਤੱਖ ਇੱਥੇ ਦੇਖੀ ਹੈ, ਕਿਵੇਂ ਕੁੜੀਆਂ ਰੋ ਰਹੀਆਂ ਸੀ, ਕਿਵੇਂ ਮਾਤਾ ਆਪਣੇ ਦਿਲ ਦੇ ਅੰਦਰਲੇ ਗੁਆਰ ਵੀ ਕੱਢ ਰਹੀਆਂ ਸੀ। ਸੋ ਇਹ ਜਿਹੇ ਮੌਕੇ ਸਾਨੂੰ ਪਲੇਟਫਾਰਮ ਜਿਹੜੇ ਇਹਨਾਂ ਬੱਚਿਆਂ ਨੂੰ ਦੇਣੇ ਚਾਹੀਦੇ।
ਤਾਂ ਅਸੀਂ ਕਹਿ ਸਕਦੇ ਹਾਂ ਮੁੜ ਤੋਂ ਇਕੱਠੇ ਵੀ ਜਿਹੜੇ ਲੋਕ ਨੇ ਇੱਕ ਜਗ੍ਹਾ ਤੇ ਹੋ ਜਾਂਦੇ।
ਬਿਲਕੁਲ, ਹੁਣ ਸਾਨੂੰ ਪੂਰੀ ਆਸ ਆ ਵੀ ਪੰਜਾਬ ਮੁੜ ਸੁਰਜੀਤ ਹੋਣਗੀਆਂ ਉਹ ਸਾਰੀਆਂ ਚੀਜ਼ਾਂ, ਮੁੜ ਪੰਜਾਬ ਮੇਰਾ ਰੰਗਲਾ ਪੰਜਾਬ ਬਣੂਗਾ ਤੇ ਸੋਨੇ ਦੀ ਚਿੜੀ ਵਾਲਾ ਪੰਜਾਬ।
ਸ਼ੁਕਰੀਆ।
ਸਕੂਨ ਮਿਲਿਆ, ਸਹੇਲੀਆਂ ਮਿਲੀਆਂ ਨੇ।
30 ਸਾਲਾਂ ਬਾਅਦ ਮਿਲਿਆ ਸੀ।
ਸਾਰੀਆਂ ਸਹੇਲੀਆਂ ਇਕੱਠੀਆਂ ਹੋ ਕੇ ਦੁੱਖ ਸੁੱਖ ਫਰੋਲਿਆ ਆਪਣਾ। ਬਹੁਤ ਦੂਰੋਂ ਦੂਰੋਂ ਸਹੇਲੀਆਂ ਆਈਆਂ ਨੇ। ਭੈਣਾਂ ਨੂੰ ਭੈਣਾਂ ਮਿਲ ਜਾਂਦੀਆਂ ਨੇ, ਸਹੇਲੀ ਨੂੰ ਸਹੇਲੀ ਨਹੀਂ ਮਿਲਦੀ।
ਇਸ ਪਿੰਡ ਦੇ ਸਰਪੰਚ ਦਾ ਬਹੁਤ ਬਹੁਤ ਧੰਨਵਾਦ।
ਸਾਰੀਆਂ ਇਸ ਪਿੰਡ ਦੇ ਸਰਪੰਚ ਨੇ ਸਾਰੀਆਂ ਸਹੇਲੀਆਂ ਇਕੱਠੀਆਂ ਕਰਤੀਆਂ, ਸਭ ਦੀਆਂ ਧੀਆਂ ਭੈਣਾਂ ਆਈਆਂ ਨੇ।
ਜਿਹੜੀਆਂ ਭੈਣਾਂ ਆਪਣੇ ਭਰਾਵਾਂ ਨੂੰ ਟੁੱਟੀਆਂ ਹੋਈਆਂ ਤੇ ਉਹ ਆਪਦੇ ਭਰਾਵਾਂ ਨੂੰ ਵਰਤਣ ਲੱਗ ਗਈਆਂ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ, ਆਪਦੇ ਭੈਣ ਭਾਈ ਨਾਲ ਵਰਤਣ ਲੱਗ ਗਿਆ, ਆਪਦੇ ਮਾਪਿਆਂ ਨੂੰ ਮਿਲ ਸਕਦੇ, ਸਭ ਤੋਂ ਵੱਡੀ ਖੁਸ਼ੀ ਦੀ ਗੱਲ। ਦੇ ਵਿੱਚ ਆਏ ਨੂੰ ਸਾਨੂੰ 32 ਸਾਲ ਹੋ ਗਏ।
ਮੈਂ ਇਸ ਪਿੰਡ ਆਏ ਮੈਨੂੰ ਆਏ ਨੂੰ 33 ਸਾਲ ਹੋ ਗਏ ਤੇ ਇਸ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਜਿਹੜੇ ਭੱਟੀਵਾਲ ਵਿੱਚ ਤੀਆਂ ਲਗਾ ਕੇ ਸਾਰੇ ਭੈਣ ਭਾਈ, ਸਾਰੀਆਂ ਮਾਵਾਂ ਭੈਣਾਂ ਇਕੱਠੀਆਂ ਹੋਈਆਂ ਨੇ, ਭੈਣ ਭਾਈ ਵਰਤਣ ਲੱਗੇ। ਜਿਹੜੀਆਂ 20-20 ਸਾਲ ਦੀਆਂ ਟੁੱਟੀਆਂ ਹੋਈਆਂ ਅੱਜ ਉਹ ਵਰਤਣ ਲੱਗੀਆਂ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਸਾਨੂੰ ਇਹੀ ਹੈ।
ਮੇਰੇ ਪੇਕਿਆਂ ਦਾ ਪਿੰਡ ਹੈ ਤੇ ਅਸੀਂ 25 30 ਸਾਲ ਹੋ ਗਏ ਸਾਡੇ ਵਿਆਹ ਹੋਇਆ ਨੂੰ, ਕਦੇ ਇਦਾਂ ਦੀ ਰੌਣਕ ਨਹੀਂ ਲੱਗੀ ਸੀ ਤੇ ਨਾ ਅਸੀਂ ਆਈਆਂ ਸੀਗੀਆਂ। ਸਾਡੇ ਜਿਹੜੇ ਪਿੰਡ ਦੇ ਸਰਪੰਚ ਨੇ ਵੀਰ ਲੈਂਪੀ ਜੀ ਦਾ ਬਹੁਤ ਬਹੁਤ ਧੰਨਵਾਦ।
ਜੀ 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 ਜੀ
ਬਹੁਤ ਬਹੁਤ ਧੰਨਵਾਦ ਵੀਰ ਨੇ ਜਿਹਨੇ ਸਾਨੂੰ ਵਿਛੜੀਆਂ ਸਹੇਲੀਆਂ ਨੂੰ ਮਿਲਾਇਆ ਤੇ ਅਸੀਂ ਧੰਨਵਾਦ ਕਰਦੇ ਹਾਂ ਵੀਰ ਦਾ ਬਹੁਤ ਬਹੁਤ। ਤੇ ਸਾਡੇ ਮੂੰਹੋਂ ਇੱਕੋ ਹੀ ਦੁਆ ਨਿਕਲਦੀ ਹੈ, ਤੀਆਂ ਵੇ ਲਵਾਉਣ ਵਾਲਿਆ ਤੇ ਜੀਵੇ ਵੇ ਪੁੱਤਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ ਤੈਨੂੰ ਸਾਡੀ ਵੀ ਉਮਰ ਲੱਗ ਜਾਵੇ। ਸੋ ਧੰਨਵਾਦ ਵੀਰ ਦਾ ਬਹੁਤ ਬਹੁਤ ਤੇ ਅਸੀਂ ਬਹੁਤ ਖੁਸ਼ੀਆਂ ਮਾਣੀਆਂ ਸਹੇਲੀਆਂ ਨਾਲ ਇਕੱਠੀਆਂ ਹੋ ਕੇ। ਸਾਨੂੰ ਮਾਣ ਹੈ ਵੀਰ ਤੇ। ਤੇ ਵੀਰ ਨੇ ਸਾਨੂੰ ਇੱਕ ਗੱਲ ਆਖੀ ਹੈ ਕਿ ਭੈਣੋ, ਤੁਸੀਂ ਨਿਰਾਸ਼ ਨਾ ਹੋਇਓ, ਮੈਂ ਸਰਪੰਚ ਬਣਾ ਭਾਵੇਂ ਨਾ ਬਣਾ, ਪਰ ਜਿਹੜੀ ਇਹ ਤੀਆਂ ਨੇ ਸਦਾ ਲਈ ਲੱਗਦੀਆਂ ਰਹਿਣਗੀਆਂ ਤੇ ਆਪਣਾ ਜਿਹੜਾ ਵਿਰਸਾ ਹੈ ਉਹ ਫਿਰ ਤੋਂ ਜਿਉਂਦਾ ਹੋਊਗਾ। ਧੰਨਵਾਦ ਵੀਰੇ। ਕਿ ਵੀਰੇ, ਇਹ ਨਾ ਸੋਚ ਵੀ ਤੂੰ ਸਾਡੇ ਧੀ ਇਕੱਲੀ ਹੈ, ਧੀ ਮੇਰੇ ਵੀ ਇਕੱਲੀ ਸੀ। ਆਪਾਂ ਸਟੇਜ ਤੇ ਤਿੰਨੋਂ ਜਾਣੇ ਖੜੇ ਸੀ, ਇੱਕ ਸਾਡੇ ਸ਼ਸ਼ੀ ਮੈਡਮ ਨੇ ਜੋ ਮੇਰੇ ਫਰੈਂਡ ਨੇ, ਸਾਡੇ ਤਿੰਨਾਂ ਦੇ ਇਕੱਲੀਆਂ ਧੀਆਂ ਨੇ। ਸਾਨੂੰ ਮਾਣ ਹੈ ਕਿ ਜੋ ਮੇਰੀ ਫਰੈਂਡ ਆਈ ਹੈ ਸ਼ਸ਼ੀ, ਉਹਨਾਂ ਦੀ ਬੇਟੀ ਅੱਜ ਆਸਟ੍ਰੇਲੀਆ ਦੇ ਵਿੱਚ ਸੈੱਟ ਹੈ ਔਰ ਮੇਰੀ ਬੇਟੀ ENT ਦੀ ਸਪੈਸ਼ਲਿਸਟ ਬਣ ਗਈ ਹੈ। ਤੇ ਅਸੀਂ ਇਹੀ ਉਮੀਦ ਕਰਦੇ ਹਾਂ, ਪਰਮਾਤਮਾ ਅੱਗੇ ਇਹੀ ਦੁਆ ਕਰਦੇ ਹਾਂ ਕਿ ਸਾਡੇ ਵੀਰ ਨੇ ਜਿਹੜੇ ਧੀਆਂ ਨੂੰ ਜਿੰਦਾ ਰੱਖਿਆ ਕਿ ਇਹਨਾਂ ਦੀ ਬੇਟੀ ਤਰੱਕੀਆਂ ਕਰੇ, ਆਪਣੀ ਦੁਨੀਆ ਦੇ ਵਿੱਚ ਆਪਣਾ ਨਾਮ ਰੋਸ਼ਨ ਕਰੇ। ਸਾਨੂੰ ਵੀਰ ਤੇਰੇ ਬਹੁਤ ਮਾਣ ਹੈ ਜੋ ਸਾਨੂੰ ਵਿਛੜੀਆਂ ਭੈਣਾਂ ਨੂੰ ਅੱਜ ਮਿਲਾਇਆ। ਸਾਨੂੰ ਅੱਜ ਮੇਰਾ ਬਚਪਨ ਵੀ ਯਾਦ ਗਿਆ ਕਿ ਅਸੀਂ ਇਹ ਸਕੂਲ ਦੇ ਵਿੱਚ ਪੜ੍ਹੀਆਂ, ਵੱਡੀਆਂ ਹੋਈਆਂ ਤੇ ਜਦੋਂ ਅਸੀਂ ਇਸ ਸਕੂਲ ਦੇ ਵਿੱਚ ਪੜ੍ਹਦੀਆਂ ਸੀਗੀਆਂ ਤੇ ਅਸੀਂ ਪਹਿਲੀਆਂ ਦੋ ਸਹੇਲੀਆਂ ਸੀਗੀਆਂ ਜਿਹੜੇ ਪਿੰਡ ਦੇ ਵਿੱਚੋਂ ਪੜ੍ਹਨਾ ਸ਼ੁਰੂ ਕੀਤਾ ਸੀ। ਪਿੰਡ ਦੇ ਲੋਕ ਮੇਰੇ ਪਾਪਾ ਨੂੰ ਤਾਨੇ ਮਾਰਦੇ ਸੀ ਕਿ ਦੇਖਾਂਗੇ ਜਦੋਂ ਇਹਨਾਂ ਦੀਆਂ ਕੁੜੀਆਂ ਕੋਈ ਸਰਵਿਸ ਤੇ ਲੱਗਣਗੀਆਂ ਜਾਂ ਵੱਡੀਆਂ ਪੜ੍ਹਾਕੂ ਹੋਣਗੀਆਂ, ਪਰ ਪਰਮਾਤਮਾ ਨੇ ਸਾਡੀ ਇੰਨੀ ਸੁਣੀ ਕਿ ਅਸੀਂ ਦੋ ਜਿਹੜੀਆਂ ਸਹੇਲੀਆਂ ਸਭ ਤੋਂ ਪਹਿਲਾਂ ਪਿੰਡ 'ਚ ਪੜ੍ਹਨਾ ਸ਼ੁਰੂ ਕੀਤਾ ਸੀ ਤੇ ਅਸੀਂ ਕਾਲਜ ਤੱਕ, ਯੂਨੀਵਰਸਿਟੀ ਤੱਕ ਪੜ੍ਹਾਈ ਕੀਤੀ ਹੈ। ਤੇ ਸਾਨੂੰ ਅੱਜ ਮਾਣ ਮਹਿਸੂਸ ਹੁੰਦਾ ਹੈ ਕਿ ਅਸੀਂ ਦੋਵੇਂ 'ਚ ਟੀਚਰ ਸੀ, ਪਰ ਪਰਮਾਤਮਾ ਨੇ ਜਿਹੜੀ ਮੇਰੀ ਸਹੇਲੀ ਸੀ ਉਹ 2 ਸਾਲ ਪਹਿਲਾਂ ਮੇਰੇ ਤੋਂ ਵਿਛੋੜਤੀ। ਮੈਂ ਉਰੇ 10 ਸਾਲ ਇਸ ਸਕੂਲ ਦੇ ਵਿੱਚ ਪੜ੍ਹਾਇਆ, ਮੇਰੀ ਫਰੈਂਡ ਨੇ 12 ਸਾਲ ਇਸ ਸਕੂਲ 'ਚ ਪੜ੍ਹਾਇਆ, ਪਰ ਜਦੋਂ ਉਹਦੀ ਪਰਮਾਤਮਾ ਨੇ ਮੇਰਾ ਵਿਛੋੜਾ ਪਾਇਆ ਤਾਂ ਉਸ ਟਾਈਮ ਮੈਂ ਬਹੁਤ ਮਾਯੂਸ ਹੋ ਗਈ ਤੇ ਮੈंने ਤੋਂ ਬਦਲੀ ਕਰਵਾ ਕੇ ਕਾਕੜੇ ਚਲ ਗਈ। ਪਰ ਸਾਨੂੰ ਬਹੁਤ ਮਾਣ ਸੀ, ਅਸੀਂ ਫਖਰ ਨਾਲ ਸਾਡੇ ਪਿੰਡ ਵਿੱਚ ਆਉਂਦੀਆਂ ਸੀਗੀਆਂ ਤਾਂ ਕਿ ਲੋਕਾਂ ਨੂੰ ਪਤਾ ਚੱਲੇ ਕਿ ਧੀਆਂ ਨੂੰ ਪੜ੍ਹਾਉਣਾ ਕੋਈ ਗੈਰ ਜ਼ਿੰਮੇਵਾਰੀ ਵਾਲਾ ਕੰਮ ਨਹੀਂ ਹੈਗਾ ਤੇ ਬਹੁਤ ਸ਼ਲਾਘਾਯੋਗ ਕੰਮ ਹੈ। ਔਰ ਅਸੀਂ ਵੀ ਆਪਣੀ ਪੂਰੀ ਮਿਹਨਤ ਨਾਲ ਪੜ੍ਹਿਆ ਤੇ ਸਾਡੇ ਮਾਪੇ ਦਾ ਜੋ ਹੈ ਨਾਮ ਰੋਸ਼ਨ ਕੀਤਾ। ਜਿਹੜੀਆਂ ਧੀਆਂ ਨੇ ਉਹ ਇੱਕ ਵੀਰ ਦੀ ਪੱਗ ਦੀ ਲਾਜ ਹੁੰਦੀਆਂ ਨੇ, ਮਾਂ ਦੀ ਚੁੰਨੀ ਦੀ ਕਹਿੰਦੇ ਹੁੰਦੇ ਨੇ ਵੀ ਅਰਮਾਨਾਂ ਦੀ ਲੜੀ ਹੁੰਦੀਆਂ ਨੇ ਤੇ ਪਿਓ ਦਾ ਜਿਹੜਾ ਹੁੰਦਾ ਤਾਜ ਹੁੰਦੀਆਂ ਨੇ ਸਿਰ ਦਾ। ਸੋ ਅਸੀਂ ਸਾਰੀਆਂ ਬੱਚਿਆਂ ਨੂੰ ਅਸੀਂ ਪ੍ਰਾਊਡ ਨਾਲ ਇਹ ਸਾਰਾ ਕੁਝ ਸਿੱਖਿਆ ਦੇਣਾ ਚਾਹੁੰਦੇ ਹਾਂ ਕਿ ਬੱਚਿਓ, ਤੁਸੀਂ ਕਦੇ ਵੀ ਆਪਣੇ ਮਾਪੇ ਦਾ ਸਿਰ ਨੀਵਾਂ ਨਾ ਕਰਿਓ ਤੇ ਪੜ੍ਹ ਲਿਖ ਕੇ ਵੱਡੇ ਅਹੁਦਿਆਂ ਤੇ ਪਹੁੰਚਿਓ ਤਾਂ ਕਿ ਮੇਰਾ ਪਿੰਡ ਭੱਟੀਵਾਲ ਦਾ ਨਾਮ ਰੋਸ਼ਨ ਹੋ ਸਕੇ। ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।